हाँ बेटा क्या हाल है मेरी तबीयत बहुत ज्यादा खराब है अच्छा क्या हुआ है तो? आपको मुझे ब्रेन ट्यूमर हुआ है अच्छा कितने साल के हो मैं अठारह साल की हूँ अच्छा कौन सी क्लास में पढ़ते हो ट्वेल्थ पास की हुई है मैंने अभी अच्छा तो, तो क्या सर में क्या हुआ है मुझे ब्रेन ट्यूमर हुआ है और अच्छा। मेरी बहुत ज्यादा अब आपने कहाँ जाना है मुझे चंडीगढ़ जाना है ऑपरेशन के लिए ਸਰ ਡਾਕਟਰ ਕੋਨਸੇ ਡਾਕਟਰ ਸਾਹਿਬ ਤੁਸੀਂ ਬੁਲਾਏ ਡਾਕਟਰ ਪ੍ਰਦੀਪ ਸੋਲਨਕੀ ਜੀ ਤੇ ਡਾਕਟਰ ਸਤੀ ਸਿੰਘ ਜੀ ਅੱਛਾ ਤੇ ਅਤਵੇ ਬਹੁਤ ਤਰਾਹ ਬਹੁਤ ਜ਼ਿਆਦਾ ਸਿਰ ਮੈ ਦਰਦ ਰਹਤਾ ਹੈ ਅੱਛਾ ਜਿਆਦਾ ਪੇਨ ਹੁੰਦਾ ਹੈ ਅੱਛਾ ਠੀਕ ਹੈ ਬੇਟਾ ਕੱਲ ਕੱਲ डिसेंबर ਸਰਦੀ ਬੱਚੀ ਨੂੰ ਬੁਲਾਇਆ ਹੈ ਇਹ ਕੋਈ ਪੰਡਤ ਜੀ ਨੇ ਉਹਨਾਂ ਦੀ ਬੇਟੀ ਐ ਇਹ ਕੱਲ ਬੁਲਾਇਆ ਇਹਨੂੰ ਫ੍ਰੀ ਆਪਰੇਸ਼ਨ ਲਈ ਕੋਸ਼ਿਸ਼ ਹੋਵੇਗੀ ਜੇ ਇਹਨਾਂ ਕੋਲੇ ਕਾਰਡ ਹੋਇਆ ਵੱਧ ਤੋਂ ਵੱਧ ਇਹਨਾਂ ਦਾ ਆਪਰੇਸ਼ਨ ਫ੍ਰੀ ਹੋਵੇ ਦੋ ਦਿਨ ਹੋ ਗਏ ਮੈਨੂੰ ਇਸ ਕੇਸ ਤੇ ਲੱਗੇ ਨੂੰ ਇਹਨਾਂ ਦਾ ਡਾਟਾ ਬਣਾਇਆ ਇੱਥੋਂ ਪ੍ਰਿੰਟ ਤੋਂ ਜਾ ਕੇ ਸਾਰਾ ਡਾਟਾ ਇਹਨਾਂ ਦਾ ਚੈੱਕ ਕੀਤਾ ਰਿਪੋਰਟਾਂ ਚੈੱਕ ਕਰਾਈਆਂ ਕੱਲ ਦਿਖਾਉਣੀ ਆ ਤੁਹਾਨੂੰ ਆਪਰੇਸ਼ਨ ਦੇ ਕਿਤੇ ਜਾਂਦੇ ਹੋ ਅਪ੍ਰੈਲ ਸਾਡੀ ਟੀਮ ਵੱਲੋਂ ਚੰਡੀਗੜ੍ਹ ਜਾ ਕੇ ਦੁਬਾਰ ਤੇ ਮਨ ਬਣਿਆ ਅਪ੍ਰੈਲੇ ਕੀਤੇ ਜਾਣ ਸਾਥ ਦਿਓ ਜੀ